ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਵਪਾਰ ਦਾ ਧੰਦਾ ਬੰਦ ਕਰੋ, ਬੰਦ ਕਰੋ। Spa ਸੈਂਟਰ ਬੰਦ ਕਰੋ, ਬੰਦ ਕਰੋ, ਬੰਦ ਕਰੋ। Spa ਸੈਂਟਰ ਬੰਦ ਕਰੋ।
ਜਲੰਧਰ ਦੇ ਵਿੱਚ Spa ਸੈਂਟਰਾਂ ਦੇ ਖਿਲਾਫ Shiv Sena ਵਾਲੇ ਇਕੱਠੇ ਹੋ ਗਏ ਨੇ। ਅਕਸਰ ਹੀ ਵੇਖਿਆ ਜਾਂਦਾ ਹੈ ਕਿ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਚੱਲਣ ਵਾਲੇ Spa ਸੈਂਟਰ ਜੋ ਕਿਸੇ ਨਾ ਕਿਸੇ ਵਿਵਾਦ ਕਰਕੇ ਚਰਚਾ ਦੇ ਵਿੱਚ ਬਣੇ ਹੀ ਰਹਿੰਦੇ ਨੇ। ਜਲੰਧਰ ਸ਼ਹਿਰ ਦੇ ਵਿੱਚ ਚੱਲ ਰਹੇ Spa ਸੈਂਟਰ ਉਸ ਵੇਲੇ ਚਰਚਾ ਦਾ ਵਿਸ਼ਾ ਬਣ ਗਏ ਜਦ Shiv Sena ਸਮਾਜਵਾਦੀ ਦੇ ਅਹੁਦੇਦਾਰਾਂ ਨੇ ਜਲੰਧਰ ਦੇ ਸੀਪੀ ਦਫ਼ਤਰ ਦੇ ਵਿੱਚ ਇੱਕ ਮੰਗ ਪੱਤਰ ਦਿੱਤਾ ਕਿ ਇਹਨਾਂ Spa ਸੈਂਟਰਾਂ ਨੂੰ ਬੰਦ ਕਰ ਦਿੱਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ Shiv Sena ਸਮਾਜਵਾਦੀ ਦੇ ਨਰਿੰਦਰ ਥਾਪਰ ਦਾ ਇਹ ਕਹਿਣਾ ਹੈ ਕਿ ਕਈ ਵਾਰ ਵੇਖਿਆ ਗਿਆ ਕਿ Spa ਸੈਂਟਰਾਂ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਹੁੰਦਾ ਹੈ, ਜਿਸ ਨੂੰ ਬੰਦ ਕਰਾਉਣ ਦੇ ਲਈ ਉਹਨਾਂ ਦੀ ਪਾਰਟੀ ਦੇ ਵੱਲੋਂ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ Spa ਸੈਂਟਰਾਂ ਦੀ ਲਿਸਟ ਦਿੱਤੀ ਗਈ ਹੈ ਤਾਂ ਕਿ ਇਹਨਾਂ Spa ਸੈਂਟਰਾਂ ਤੇ ਹੁਣ ਕਾਰਵਾਈ ਹੋ ਸਕੇ।
ਅੱਜ ਜਿਹੜਾ ਅਸੀਂ ਸੀਪੀ ਆਫਿਸ ਪਹੁੰਚੇ, ਅਸੀਂ ਪੁਲਿਸ ਕਮਿਸ਼ਨਰ ਜਲੰਧਰ ਨੂੰ ਕਈ ਵਾਰ ਮੰਗ ਪੱਤਰ ਦੇ ਚੁੱਕੇ ਹਾਂ। ਜਲੰਧਰ ਦੇ ਵਿੱਚ ਜਿਹੜੀ ਫੈਲ ਰਹੀ ਗੰਦਗੀ, Spa ਸੈਂਟਰ ਦੀ ਆੜ ਦੇ ਵਿੱਚ ਜਿਹੜਾ ਲੋਕੀ ਦੇਹ ਵਪਾਰ ਦਾ ਧੰਦਾ ਕਰ ਰਹੇ ਆ, ਕਿ ਜਲੰਧਰ ਸ਼ਹਿਰ ਵਾਸਤੇ ਇੱਕ ਬੜੀ ਸ਼ਰਮਨਾਕ ਗੱਲ ਹੈ ਕਿ ਸਾਡੇ ਜਿਹੜਾ ਕਿ ਜਲੰਧਰ ਜਿਹੜਾ ਸਾਡਾ ਸ਼ਹਿਰ ਹੈ, ਇੱਕ ਬਹੁਤ ਸੁੰਦਰ ਗ੍ਰੀਨ ਸਿਟੀ ਜਿਹਨੂੰ ਅੱਜ ਕਿਹਾ ਜਾਂਦਾ ਹੈ, ਤਾਂ ਕਿ ਉਹ ਸਾਡਾ ਸ਼ਹਿਰ ਬਣ ਚੁੱਕਾ ਹੋਇਆ। ਪਰ ਜਿਹੜੇ ਕਿ ਪੈਸੇ ਦੇ ਲੋਭੀ ਲੋਕ ਜਿਹੜਾ Spa ਸੈਂਟਰ ਖੋਲ੍ਹ ਕੇ ਬੈਠੇ ਆ, ਸਾਡੇ ਕੋਲ ਸਟਿੰਗ ਵੀ ਹੈ, Spa ਸੈਂਟਰ ਦੀ ਆੜ ਦੇ ਵਿੱਚ ਉਹ ਗੋਰਖ ਧੰਦਾ ਕਰ ਰਹੇ ਆ, ਜਿਸਮ ਫਰੋਸ਼ੀ ਦਾ ਧੰਦਾ ਕਰ ਰਹੇ ਆ, ਕਿ ਜਿਹੜਾ ਕਿ ਇਹ ਧੰਦਾ ਹੈ ਕਿ ਜਿਹੜੀ ਸਾਡੀਆਂ ਧੀਆਂ ਭੈਣਾਂ ਵਾ ਕਿ ਜਿਹੜੀ ਘਰੋਂ ਕਹਿ ਕੇ ਆਉਂਦੀਆਂ ਕਿ ਅਸੀਂ ਸਲੂਨ Spa ਸੈਂਟਰ ਦੇ ਵਿੱਚ ਕੰਮ ਕਰ ਰਹੀਆਂ, ਪਰ ਜਦੋਂ ਉੱਥੇ ਜਾਂਦੀਆਂ ਤੇ ਉਹਨਾਂ ਨੂੰ ਇੱਕ ਜਿਸਮ ਫਰੋਸ਼ੀ ਦੇ ਧੰਦੇ ਦੇ ਵਿੱਚ ਧਕੇਲ ਦਿੱਤਾ ਜਾਂਦਾ ਵਾ। ਸੋ ਮੈਂ ਹੀ ਪ੍ਰਸ਼ਾਸਨ ਨੂੰ ਕਈ ਵਾਰ ਜਗਾ ਚੁੱਕੇ ਹਾਂ, ਪਰ ਜਿਹੜੇ ਕਿ ਸ਼ਹਿਰ ਦੇ ਪੋਸ਼ ਏਰੀਆ ਦੇ ਵਿੱਚ Spa ਸੈਂਟਰ ਹੈਗੇ, ਜਿੱਥੇ ਕਿ ਜਿਹੜੇ ਉੱਥੋਂ ਦੇ ਅਫਸਰ ਹੈ ਸ਼ਾਇਦ ਉਹ ਵਿੱਚ ਮਿਲੇ ਪਏ ਆ, ਜਿਹੜੇ ਕਿ ਉਹਨਾਂ Spa ਸੈਂਟਰ ਨੂੰ ਕੋਈ ਉਹਨਾਂ ਨੂੰ ਸ਼ੈਲਟਰ ਕਰ ਰਹੇ ਆ। ਪਤਾ ਨਹੀਂ ਕਿਹੜਾ ਅਫਸਰ ਹੈ ਜਿਹੜਾ ਉਹਨਾਂ ਨੂੰ ਸ਼ੈਲਟਰ ਕਰ ਰਿਹਾ ਕਿ ਜਿਹੜੇ Spa ਸੈਂਟਰ ਕਿਉਂ ਨਹੀਂ ਬੰਦ ਹੋ ਰਹੇ। ਸਾਡੇ ਕਈ ਵਾਰ ਸਟਿੰਗ ਚੱਲ ਰਿਹਾ ਮੀਡੀਆ ਦੇ ਮਾਧਿਅਮ, ਤੁਹਾਡੇ ਮੀਡੀਆ ਦੇ ਮਾਧਿਅਮ ਵੀ ਕਈ ਸਟਿੰਗ ਚੱਲਦੇ, ਸਾਡੇ ਕੋਲ ਸਟਿੰਗ ਹੈਗਾ ਕਿ ਜਿਹੜਾ Spa ਸੈਂਟਰ ਚੱਲ ਰਿਹਾ ਕਿ ਉਹ ਇੱਕ ਦੇਹ ਵਪਾਰ ਦਾ ਧੰਦਾ ਵਾ। ਜੇ ਇੱਦਾਂ ਦਾ ਕੁਝ ਕਰਨਾ, ਜਿੱਦਾਂ ਵੱਡੇ ਸ਼ਹਿਰਾਂ ਦੇ ਵਿੱਚ ਇੱਕ ਏਰੀਆ ਦਿੱਤਾ ਜਾਂਦਾ ਹੈ ਕਿ ਰੈੱਡ ਲਾਈਟ ਏਰੀਆ, ਇੱਦਾਂ ਦਾ ਏਰੀਆ ਕਿਸੇ ਪਿੰਡਾਂ ਪੰਡਾਂ ਜਾਂ ਕਿਸੇ ਹੋਰ ਦੂਰ ਥਾਂ ਕੋਈ ਨਾਗਾਲੈਂਡ ਵੱਲ ਜਾਂ ਕਿਤੇ ਦੇ ਦੇਣ ਕਿ ਤਾਂ ਕਿ ਸਾਡੇ ਸ਼ਹਿਰ ਦੇ ਵਿੱਚ ਗੰਦਗੀ ਨਾ ਫੈਲ ਸਕੇ।
ਪ੍ਰਸ਼ਾਸਨ ਦਾ ਕੰਮ ਤੁਹਾਡੇ ਕੋਲ ਸੰਸਥਾਵਾਂ ਕਰ ਰਹੀਆਂ, ਉਹ ਕਿਉਂ?
ਹਾਂਜੀ,
ਪ੍ਰਸ਼ਾਸਨ ਦਾ ਕੰਮ ਜਿਹੜਾ ਸੰਸਥਾਵਾਂ ਕਰ ਰਹੀਆਂ, ਪ੍ਰਸ਼ਾਸਨ ਕਿਉਂ ਨਹੀਂ ਕਰ ਰਿਹਾ?
ਦੇਖੋ ਜੀ, ਅਗਰ Shiv Sena ਸਮਾਜਵਾਦੀ ਤਾਂ ਹਮੇਸ਼ਾ ਕੋਈ ਵੀ ਚਾਹੇ ਕਿਸੇ ਵੀ ਚੀਜ਼ ਦੀ ਬੁਰਾਈ ਹੋਵੇ, ਚਾਹੇ ਉਹ ਨਸ਼ੇ ਦੀ ਹੋਵੇ, ਚਾਹੇ ਉਹ ਅੱਤਵਾਦ ਦੀ ਹੋਵੇ, ਚਾਹੇ ਉਹ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਗਲਤ ਕੰਮ ਦਾ, ਤੇ Shiv Sena ਸਮਾਜਵਾਦੀ ਹਮੇਸ਼ਾ ਜਿੱਥੇ ਵੀ ਕੋਈ ਬੁਰਾਈ ਹੁੰਦੀ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੀ ਹੈ। ਪਰ ਜਿਹੜੀ ਇਹ Spa ਸੈਂਟਰ ਦੀ ਬੁਰਾਈ ਹੈ ਤੇ ਮੈਂ ਕਹਿੰਦਾ ਇਹਨੂੰ ਖਤਮ ਕੀਤਾ ਜਾਵੇ ਕਿ ਬਹੁਤ ਸਾਰੇ ਇੱਧਰ ਏਰੀਆ ਸੀ, ਸਾਡੀ ਇੱਕ ਲਿਸਟ ਜਾਰੀ ਹੈ, ਤੁਸੀਂ ਦੇਖ ਸਕਦੇ ਹੋ ਅਸੀਂ ਲਿਸਟ ਵੀ।
ਅੱਜ ਤਾਂ ਤੁਸੀਂ ਥਾਪਰ ਸਾਹਿਬ, ਅੱਜ ਤੁਸੀਂ ਇੱਥੇ ਮੰਗ ਪੱਤਰ ਦੇਣ ਆਏ ਹੋ, ਤੁਸੀਂ ਮੌਕੇ ਤੇ ਵੀ ਕਰੀ ਪ੍ਰੋਟੈਸਟ ਕੀਤਾ, ਪੁਲਿਸ ਪ੍ਰਸ਼ਾਸਨ ਉੱਥੇ ਉਹ ਮੌਕੇ ਤੇ ਕੋਈ ਸਟੈਪ ਹੁੰਦਾ?
ਉਹ ਅਸੀਂ ਦੇਖੋ ਜੀ, ਇਹ ਜਿਹੜਾ ਹੁਣ ਅਸੀਂ ਕਰਾਂਗੇ ਨਾ, ਤੁਹਾਡੇ ਮੀਡੀਆ ਦੇ ਮਾਧਿਅਮ ਅਸੀਂ ਇੱਕ ਕਹਿ ਰਹੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਕੱਲ੍ਹ ਨੂੰ ਸਾਡਾ ਕਸੂਰ ਨਾ ਹੋਵੇ, ਤੁਸੀਂ ਇਹ ਜਿਹੜੀ ਵਾਈਟ ਆਪਣੇ ਕੋਲ ਸੰਭਾਲ ਕੇ ਰੱਖਿਓ ਕਿ ਅਸੀਂ ਉਹ Spa ਸੈਂਟਰਾਂ ਦੇ ਢੋਲ ਲੈ ਕੇ ਅਸੀਂ Spa ਸੈਂਟਰ ਦੇ ਬਾਹਰ ਖੜੇ ਹੋਵਾਂਗੇ। ਐਦਾਂ ਹੀ ਸਾਡਾ ਪੂਰਾ ਮਹਿਲਾ ਵਿੰਗ ਦਾ ਜੱਥਾ, ਸਾਡਾ ਜਿਹੜਾ ਸਾਡਾ ਪੂਰੀ Shiv Sena ਸਮਾਜਵਾਦੀ ਉਸ Spa ਸੈਂਟਰ ਦੇ ਖਿਲਾਫ ਉਸ ਏਰੀਏ ਦੇ ਵਿੱਚ ਜਾ ਕੇ ਅਸੀਂ ਢੋਲ ਵਜਾਵਾਂਗੇ ਤੇ ਪ੍ਰਸ਼ਾਸਨ ਨੂੰ ਫਿਰ ਉਹਦਾ ਢੇਲ ਢੋਲਣੀ ਪਏਗੀ।
ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣਾ, ਪਰ ਮੰਗ ਪੱਤਰ ਸਮਝੇ ਕਿ ਚੁਣੌਤੀ ਸਮਝੀਏ?
ਆ ਮੰਗ ਪੱਤਰ ਵੀ ਹੈ ਤੇ ਆ Spa ਸੈਂਟਰ ਦੀ ਲਿਸਟ ਵੀ ਹੈ ਸਾਡੀ। ਅਸੀਂ ਦੇਖੋ ਜੀ ਪੀਸਫੁਲੀ ਕਰਦੇ ਹਾਂ, ਪਰ ਕੋਲ ਅਸੀਂ ਚੇਤਾਵਨੀ ਵੀ ਦਿੰਦੇ ਹਾਂ, ਜੇ ਨਾ ਬੰਦ ਕੀਤਾ, ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ, ਫਿਰ Shiv Sena ਸਮਾਜਵਾਦੀ ਆਪਣੇ ਸਤਰ ਤੇ ਕਰੇਗੀ।